ਸਾਰਿਆਂ ਨੂੰ, ਆਪਾਂ ਨੇ 3 ਫਰਵਰੀ ਨੂੰ bhana sidhu ਨੂੰ ਛਡਾਉਣ ਜਾਣਾ ਪੁਲਿਸ ਵਾਲਿਆਂ ਤੋਂ। ਸਾਰੇ ਜਣੇ ਸੰਗਰੂਰ ਪਹੁੰਚਿਓ। Thank you so much.
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ bhana sidhu ਤੇ ਪਹਿਲਾਂ ਹੀ ਚਾਰ ਪਰਚੇ ਪੈ ਚੁੱਕੇ ਨੇ ਅਤੇ ਪੰਜਾਬ ਦੀਆਂ ਕਈ ਜਥੇਬੰਦੀਆਂ bhana sidhu ਦੇ ਹੱਕ ਦੇ ਵਿੱਚ ਆ ਚੁੱਕੀਆਂ ਨੇ ਅਤੇ ਕਈ ਸਕੂਲ ਦੇ ਜਵਾਕ ਵੀ bhana sidhu ਦੇ ਪਿੰਡ ਕੋਟ ਦੁੰਨੇ ਪਹੁੰਚੇ ਸਨ। ਉਸ ਤੋਂ ਬਾਅਦ ਇੱਕ ਨਿੱਕੀ ਜਿਹੀ ਬੱਚੀ ਦੀ ਵੀਡੀਓ ਬਹੁਤ ਵਾਇਰਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਉਹ ਕਹਿ ਰਹੀ ਹੈ ਕਿ 3 ਫਰਵਰੀ ਨੂੰ ਸਾਰੇ ਜਣੇ ਜ਼ਰੂਰ ਪਹੁੰਚਿਓ ਤੇ bhana sidhu ਨੂੰ ਅਸੀਂ ਪੁਲਿਸ ਤੋਂ ਛੁਡਵਾਉਣਾ ਹੈ। ਤੇ ਲੋਕ ਬਹੁਤ ਹੀ ਪਿਆਰ ਦੇ ਰਹੇ ਨੇ, bhana sidhu ਦੇ ਹੱਕ ਦੇ ਵਿੱਚ ਖੜ੍ਹ ਰਹੇ ਨੇ, ਕਿਉਂਕਿ bhana sidhu ਨੇ ਪਹਿਲਾਂ ਬਹੁਤ ਸਮਾਜ ਸੇਵੀ ਕੰਮ ਕੀਤੇ ਨੇ ਤੇ bhana sidhu ਦੇ ਹੱਕ ਦੇ ਵਿੱਚ ਸਾਨੂੰ 3 ਫਰਵਰੀ ਨੂੰ ਜ਼ਰੂਰ ਪਹੁੰਚਣਾ ਚਾਹੀਦਾ ਹੈ। ਤੇ ਦੋਸਤੋ, ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖ ਸਕੋ।